ਅੱਜ ਜਿਹੜਾ ਵਿਚੋਲਾ ਮਨਜੀਤ ਆ, ਉਹਨੇ ਸਾਨੂੰ ਟਾਈਮ ਦਿੱਤਾ ਸੀ ਵੀ ਆਪਾਂ ਇਸ ਮਸਲੇ ਨੂੰ ਨਿਬੇੜਦੇ ਹਾਂ, ਬਹਿ ਕੇ ਹੱਲ ਕਰਦੇ ਹਾਂ। ਅਸੀਂ ਸਵੇਰ ਦੇ ਸਾਰੀ ਫੌਜ ਆ, ਪਿੰਡ ਦੇ ਮੈਂਬਰ ਸਾਹਿਬ ਖਲੋਤੇ ਆ, ਆ ਪਿੰਡ ਦੇ ਪਤਵੰਤੇ ਸੱਜਣ ਆ, ਸਾਡੀ ਫੌਜ ਆ, ਤੇ ਅਸੀਂ ਸਾਰੇ ਜਾਣੇ ਇੱਥੇ ਦੀ ਸਵੇਰ ਦੀ ਵੇਟ ਕਰਦੇ ਪਏ ਆ। ਤੇ ਪਿੰਡ 'ਚ ਝੂਠੀਆਂ ਅਫਵਾਹਾਂ ਫਸਾਈਆਂ ਵੀ ਕੁੜੀ ਨੇ ਜੀ ਤਲਾਕ ਲੈ ਲਿਆ, ਕੁੜੀ ਨੇ ਇਹ ਕੀਤਾ, ਇਹ ਸਾਰਾ ਕੁਝ ਮਨਜੀਤ ਕਰ ਰਿਹਾ, ਲੇਕਿਨ ਕੁੜੀ ਵਸਣਾ ਚਾਹੁੰਦੀ ਆ। ਠੀਕ ਆ ਜੀ। ਤੇ ਜਦੋਂ ਅਸੀਂ ਇਸ ਗੱਲ ਦੀ ਉਹਨੂੰ ਫੋਨ ਤੇ ਪੁੱਛਿਆ, ਇਹਨਾਂ ਦੇ ਮੈਂਬਰ ਸਾਹਿਬਾਨਾਂ ਨਾਲ ਗੱਲ ਕੀਤੀ ਵੀ ਕੁੜੀ ਤੇ ਵਸਣਾ ਚਾਹੁੰਦੀ ਆ, ਵੀ ਤੂੰ ਕਹੀ ਜਾਂਦਾ ਵੀ ਕੁੜੀ ਨੇ ਤਲਾਕ ਦੇ ਦਿੱਤਾ ਤੇ ਧੱਕੇ ਨਾਲ ਨਿਹੰਗ ਪੈਲੀ ਵਾਹੁਣਾ ਚਾਹੁੰਦੇ ਆ, ਤੇ ਉਹ ਇਸ ਗੱਲ ਤੋਂ ਨਾਬਰ ਹੋ ਗਿਆ ਤੇ ਫੋਨ ਬੰਦ ਕਰਕੇ ਲੁਕ ਗਿਆ। ਤੇ ਅਸੀਂ ਹੁਣ ਇਹਦੇ ਖਿਲਾਫ ਜਿਹੜੀ ਬਣਦੀ ਕੰਪਲੇਂਟ ਦੇ ਰਹੇ ਹਾਂ ਵੀ ਇਹ ਝੂਠੀਆਂ ਅਫਵਾਹਾਂ ਫੈਲਾਉਂਦਾ। ਤੇ ਅਸੀਂ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਸਾਡੇ ਕਹਿਣ ਤੇ 3-4 ਘੰਟੇ ਹੋ ਗਏ, ਇਹਨਾਂ ਨੇ ਵੀ ਉਹਨੂੰ ਫੋਨ ਲਾ ਕੇ ਕਿਹਾ ਵੀ ਤੂੰ ਭਾਈ ਗੱਲ ਕਲੀਅਰ ਕਰ। ਤੇ ਇਹ ਸਾਰਾ ਸਿਆਪਾ ਜਿਹੜਾ ਮਨਜੀਤ ਸਿੰਘ ਗਲਤ ਅਫਵਾਹਾਂ ਫੈਲਾ ਰਿਹਾ, ਇਹ ਤੋਂ ਬਚਿਆ ਜਾਵੇ। ਕੁੜੀ ਵਸਣਾ ਚਾਹੁੰਦੀ, ਅੱਜ ਵੀ ਅਸੀਂ ਤੁਹਾਨੂੰ ਕਹਿੰਦੇ ਆ ਤੇ ਕੱਲ੍ਹ ਵੀ ਕਹਿ ਰਹੇ ਹਾਂ, ਪਾਵਰ ਆਫ ਅਟਾਰਨੀ ਦੇ ਧਾਰ ਮੀਡੀਆ 'ਚ ਵੀ ਕੁੜੀ ਨੇ ਬੋਲਿਆ ਵੀ ਮੈਂ ਵਸਣਾ ਚਾਹੁੰਦੀ ਆ। ਇਹ ਜਿਹੜਾ ਅਵਤਾਰ ਸਿੰਘ ਆ, ਇਹ ਜਾਣ ਕੇ ਇਹਨਾਂ ਦੇ ਖਾਨਦਾਨ ਨੇ ਇਹ ਢੋਂਗ ਰਚਾਇਆ ਹੋਇਆ ਵੀ ਗਰੀਬ ਕੁੜੀਆਂ ਤੋਂ ਕਰੋੜਾਂ ਰੁਪਈਏ ਲਓ ਤੇ ਬਾਹਰ ਜਾ ਕੇ ਛੱਡੋ। ਪਹਿਲਾਂ ਇਹਨਾਂ ਦਾ ਇੱਕ ਗੁਰਸੇਵਕ ਸਿੰਘ ਆ, ਉਹਦੇ ਤਿੰਨ ਵਿਆਹ ਆ, ਇੱਕ ਜਸਪ੍ਰੀਤ ਸਿੰਘ ਆ, ਉਹਦੇ ਦੋ ਆ। ਇਹ ਅਲੱਗ-ਅਲੱਗ ਇਹਨਾਂ ਦੇ ਮੈਟਰ ਆ, ਉਹ ਸਮੇਂ ਦੇ ਹਿਸਾਬ ਨਾਲ ਆਪਾਂ ਚਾਨਣਾ ਪਾਉਂਦੇ ਰਵਾਂਗੇ। ਫਿਲਹਾਲ ਇੰਨੀ ਕੁ ਬੇਨਤੀ ਆ ਵੀ ਪ੍ਰਸ਼ਾਸਨ ਨੂੰ ਵੀ ਬਣਦੀ ਮਨਜੀਤ ਸਿੰਘ ਤੇ ਜਿਹੜੇ ਕਿ ਇਹਨਾਂ ਨੇ ਠੱਗੀ ਮਾਰੀ ਆ, ਕੁੜੀ ਨੂੰ ਧੋਖੇ 'ਚ ਰੱਖ ਕੇ ਰਿਸ਼ਤਾ ਕਰਾਇਆ, ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।